ਲਓ ਦੋਸਤੋ, ਗੱਲ ਕਰਦੇ ਹਾਂ ਇੱਕ ਅਹਿਮ ਮੁੱਦੇ ਦੀ। ਆਪਾਂ ਖੜ੍ਹੇ ਹਾਂ ਪਿੰਡ ਹਰਰਾਏਪੁਰ। ਇੱਥੋਂ ਟੋਲ ਪਲਾਜ਼ਾ ਮਸਾਂ ਹੀ ਡੇਢ ਕਿਲੋਮੀਟਰ ਆ ਤੇ ਪਿੰਡ ਦੀ ਕੋਈ ਵੀ ਲਾਈਟ ਚੱਲਦੀ ਨਹੀਂ ਦੋਸਤੋ। ਇੱਥੇ ਸਾਰੇ ਪਾਸੇ ਸੁੰਨ ਸਰਾਂ ਪਈ ਹੈ, ਘੁੱਪ ਹਨੇਰਾ ਪਿਆ। ਟੋਲ ਇਹਦਾ ਬਹੁਤ ਜ਼ਿਆਦਾ ਆ, ਸਭ ਤੋਂ ਮਹਿੰਗਾ ਟੋਲ ਹੈ ਤੇ ਇੱਥੇ ਡੱਕਾ ਵੀ ਨਹੀਂ ਕਰਦੇ ਇਹ ਟੋਲ ਵਾਲੇ, ਜਮਾਂ ਬੁਰਾ ਹਾਲ ਹੈ। ਇੱਥੇ ਬਹੁਤ ਐਕਸੀਡੈਂਟ ਹੁੰਦੇ ਆ। ਆਹ ਦੇਖੋ, ਚਾਰੇ ਪਾਸੇ ਘੁੱਪ ਹਨੇਰਾ ਪਿਆ, ਸਿਰਫ ਇੱਕ ਲਾਈਟ ਜਗਦੀ ਹੈ। ਇੱਥੋਂ ਬਾਈ ਜੀ ਤਿੰਨ ਸੜਕਾਂ ਨਿਕਲਦੀਆਂ ਤੇ ਬਹੁਤ ਬੁਰਾ ਹਾਲ ਆ। ਜੋ ਕਰਦੇ ਆ ਗੱਲ ਪਿੰਡ ਦੇ ਬੰਦਿਆਂ ਨਾਲ। ਕੀ ਹਾਲ ਹੈ ਸੀਪੇ?
ਵਧੀਆ ਜੀ।
ਹੋਰ ਜਿੰਮੀ ਠੀਕ ਆ?
ਬਹੁਤ ਵਧੀਆ ਬਾਈ।
ਜਿੰਮੀ ਯਾਰ, ਇੱਕ ਵਿਚਾਰ ਦਿਓ।
ਹਾਂ ਬਾਈ।
ਵੀ ਆਪਾਂ ਦੇਖ ਲੈ ਹੁਣ ਇੱਥੇ ਖੜੇ ਆ ਹਰਰਾਏਪੁਰ ਤੇ ਇਧਰਲੇ ਪਾਸੇ ਆਹ ਲਾਈਟਾਂ ਚੱਲੀ ਜਾਂਦੀਆਂ ਤੇ ਇੱਧਰ ਜਿਹੜਾ ਉਹ ਦੇਖ ਲੈ, ਇੱਧਰ ਵੀ ਸਾਰੇ ਪਾਸੇ ਲਾਈਟਾਂ ਬੰਦ ਪਈਆਂ ਤੇ ਇਸ ਨੂੰ ਇੱਧਰ ਸੱਜੇ ਹੱਥ ਵੀ ਦਿਖਾ ਦਿੰਦੇ ਆ, ਇੱਧਰ ਵੀ ਸਾਰੀਆਂ ਲਾਈਟਾਂ ਬੰਦ ਆ। ਤੇ ਜਿੰਮੀ, ਇਹ ਤੂੰ ਐਂ ਦੱਸ ਵੀ ਇਹ ਜਿਹੜਾ ਟੋਲ ਲੈਂਦੇ ਆ
ਹਾਂ ਬਾਈ।
ਤੇ ਲਾਈਟਾਂ ਛੱਡਣ ਦਾ ਇਹਨਾਂ ਦਾ ਹੱਕ ਹੈਗਾ ਕਿ ਹੈ ਨਹੀਂ?
ਹੱਕ ਹੈਗਾ ਬਾਈ।
ਟੋਲ ਮੰਨ ਲਾ ਵੀ ਆਪਾਂ ਤੋਂ ਇਹ ਬਹੁਤ ਜ਼ਿਆਦਾ ਲੈਂਦੇ ਆ, ਮੈਨੂੰ ਐਂ ਵੀ ਲੱਗਦਾ ਵੀ ਸਭ ਤੋਂ ਮਹਿੰਗਾ ਟੋਲ ਟੋਲ ਆ ਜਿਹੜਾ ਇਹ ਜੀਦੇ ਵਾਲਾ।
ਟੋਲ ਇਹੀ ਹੈ ਬਈ ਆਪਣਾ।
ਠੀਕ ਹੈ, ਤੇ ਲਾਈਟ ਹੁਣ ਤੇਰੇ ਸਾਹਮਣੇ ਆ, ਕੋਈ ਨਹੀਂ ਜਗਦੀ, ਗਿਆਰਾਂ ਵੱਜ ਗਏ, ਇੱਥੇ ਕੋਈ ਵੀ ਐਕਸੀਡੈਂਟ ਹੋਣ ਦੇ ਵੱਧ ਤੋਂ ਵੱਧ ਚਾਂਸ ਆ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਇੱਥੇ ਆਪਣੇ ਜਮਾ ਮੇਨ ਅੱਡੇ ਤੇ ਘੱਟ ਆ ਇਹ ਆਪਣੇ, ਜ਼ਿਆਦਾ ਐਕਸੀਡੈਂਟ ਹੁੰਦੇ ਵੀ ਆ।
ਇੱਥੇ ਆਪਣੇ ਪਿੰਡ
ਵਧਣ ਦੇ ਹਾਂ ਚਾਂਸ, ਇਹ ਕਾਰਨ ਇਹੀ ਆ ਵੀ ਜਿਹੜੇ ਲਾਈਟਾਂ ਨਹੀਂ ਚੱਲਦੀਆਂ।
ਪ੍ਰਸ਼ਾਸਨ ਇਹਦੇ ਬਾਰੇ ਕੋਈ ਕਾਰਵਾਈ ਕਰਦਾ?
ਪ੍ਰਸ਼ਾਸਨ ਨੇ ਤਾਂ ਬਈ ਕਾਰਵਾਈ ਹਜੇ ਤੱਕ ਤਾਂ ਕੋਈ ਕਰੀ ਨਹੀਂ, ਵੈਸੇ ਟੋਲ ਵਾਲਿਆਂ ਦਾ ਹੱਕ ਬਣਦਾ।
ਠੀਕ ਹੈ। ਹਾਂ ਵੀ ਸੀਪੇ, ਤੇਰੇ ਕੋਈ ਵਿਚਾਰ ਇਹਦੇ ਬਾਰੇ?
ਨਹੀਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇੱਥੇ ਗੇੜਾ ਤਾਂ ਕਦੇ ਮਾਰਿਆ ਨਹੀਂ ਇਹਨਾਂ ਨੇ।
ਟੋਲ ਵਾਲਿਆਂ ਨੇ?
ਹਾਂ, ਵੀ ਇੱਥੇ ਚੱਲਦਾ ਕੁਛ ਕਿ ਨਹੀਂ ਚੱਲਦਾ।
ਇਹਦੇ 'ਚ ਕੋਈ ਨਾ ਕਿਤੇ ਨਾ ਕਿਤੇ ਕੋਈ ਆਪਣੀ ਗਲਤੀ ਪਿੰਡ ਵਾਲਿਆਂ ਦੀ ਜਾਂ ਆਪਣੇ ਜਿਹੜੇ ਪਿੰਡ ਵਾਲੇ ਇੱਥੇ ਬੈਠੇ ਆ ਲੋਕਲ, ਉਹ ਉੱਥੋਂ ਤੱਕ।
ਪਿੰਡ ਵਾਲਿਆਂ ਦੀ ਵੀ ਗਲਤੀ ਵੀ ਮਾੜਾ ਮੋਟਾ ਉਹਨਾਂ ਨੂੰ ਕਹਿਣ।
ਕਿਤੇ ਨਾ ਕਿਤੇ ਇਹ ਮੰਨ ਲਓ ਇਹ ਕਿ ਉਹ ਤਾਂ ਨਹੀਂ ਹੈਗਾ ਵੀ ਜਿਹੜੇ ਆਪਣੇ ਪਿੰਡ ਨੂੰ ਇਹ ਗੋਨਿਆਂ ਨੇ ਤੱਕਰ ਜਿਹੜਾ ਫ੍ਰੀ ਦਿੱਤਾ ਹੋਇਆ ਟੋਲ, ਵੀ ਉਹਦੇ ਕਾਰਨ ਕਰਕੇ ਆਪਣੇ ਇੱਥੇ ਪਿੰਡ 'ਚ ਲਾਈਟਾਂ ਨਾ ਚੱਲਦੀਆਂ ਹੋਣ?
ਨਹੀਂ ਨਹੀਂ, ਇਹ ਤਾਂ ਗਾਂਹ ਵੀ ਆਹੀ ਹਾਲ ਆ।
ਸਾਰੇ ਰੋਡ ਤੇ।
ਸਾਰੇ ਕਿਤੇ ਆਹ ਹਾਲ ਹੀ ਆ, ਕੋਈ ਚੱਲਦੀ ਹੈ, ਕੋਈ ਨਹੀਂ ਚੱਲਦੀ।
ਬੁਰਾ ਹਾਲ ਹੀ ਹੈ।
ਪਹਿਲਾਂ ਦੋ ਤਿੰਨ ਚੱਲਦੀਆਂ ਸੀ, ਹੁਣ ਇੱਕ ਹੀ ਚੱਲਦੀ।
ਹੁਣ ਤਾਂ ਇੱਕੋ ਹੀ ਚੱਲਦੀ ਆ।
ਖੜੀਆਂ, ਇੱਧਰਲੇ ਪਾਸੇ ਚੱਲਦੀ ਨਹੀਂ ਕੋਈ।
ਆ ਜਿਹੜਾ ਇੱਧਰਲੇ ਪਾਸੇ ਤਾਂ ਸਾਰੀ ਬੰਦ ਪਈ ਆ। ਆਹ ਦੇਖ ਲਓ, ਗੱਡੀਆਂ ਲੰਘੀ ਜਾਂਦੀਆਂ।
ਜਦੋਂ ਆ ਚੱਲਦੀਆਂ ਸੀ ਉਦੋਂ ਆਹ ਨਹੀਂ ਚੱਲਦੀਆਂ ਸੀ, ਹੁਣ ਆਹ ਚਾਰ ਚਲਾਤੀਆਂ, ਆਹ ਬੰਦ ਕਰਤੀਆਂ।
ਇੱਧਰਲੀਆਂ ਤਾਂ ਸਾਰੀਆਂ ਹੀ ਬੰਦ ਆ।
ਹਾਂ, ਪਤਾ ਨਹੀਂ ਕੀ ਬਿੱਲ ਆਉਂਦਾ ਇਹਨਾਂ ਨੂੰ।
ਕੀ ਕਾਰਵਾਈ ਹੋਣੀ ਚਾਹੀਦੀ ਆ? ਇਕੱਠ ਕਰਨਾ ਚਾਹੀਦਾ ਇਹਦੇ ਬਾਰੇ ਕੋਈ ਮੰਨ ਲਾ?
ਕਰਨਾ ਚਾਹੀਦਾ, ਮੈਂ ਤਾਂ ਨਾ ਸਾਰੇ ਟੋਲ ਬੰਦ ਹੀ ਕਰ ਦੇਣਾ, ਦੇਣ ਹੀ ਨਾ, ਜਾਂ ਬੰਦ ਹੀ ਕਰਾ ਦੇਣਾ, ਲਾਈਟਾਂ ਹੀ ਛੱਡਣਾ, ਕਾਹਦਾ ਟੋਲ?
ਧਰਨਾ ਦੇ ਕੇ ਬੰਦ ਕਰਨਾ ਚਾਹੀਦਾ।
ਬੰਦ ਕਰਾ ਦੇਣਾ।
ਇਹ ਦੋਸਤੋ ਐਸ ਪਿੰਡ ਤੋਂ ਮਸਾਂ ਹੀ ਡੇਢ ਕੇ ਦੋ ਕਿਲੋਮੀਟਰ ਆ। ਦੇਖ ਲਓ, ਆਪਾਂ ਇੱਥੇ ਤਿੰਨ ਕੋਣੀ ਤੇ ਖੜੇ ਆ, ਨਥਾਣਾ, ਬਠਿੰਡਾ ਤੇ ਇਧਰਲਾ ਜਿਹੜਾ ਰੋਡ ਆ ਇਹ ਕੋਟਕਪੂਰੇ ਜਾਂਦਾ। ਠੀਕ ਹੈ, ਤੇ ਇੱਥੇ ਮੰਨ ਲਓ ਵੀ ਡੇਢ ਦੋ ਕਿਲੋਮੀਟਰ ਇੱਥੋਂ ਟੋਲ ਪੈਂਦਾ ਤੇ ਇੱਥੇ ਕੋਈ ਵੀ ਆ ਦੇਖ ਲਓ, ਮੇਨ ਰੋਡ ਤੇ ਹੈ, ਨੈਸ਼ਨਲ ਹਾਈਵੇ ਆ ਤੇ ਕੋਈ ਵੀ ਲਾਈਟ ਇੱਥੇ ਜਗਦੀ ਨਹੀਂ, ਬੁਰਾ ਹਾਲ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ ਤੇ ਸ਼ੇਅਰ ਇੰਨੀ ਕੁ ਕਰ ਦਿਓ ਕਿ ਇਹ ਟੋਲ ਵਾਲਿਆਂ ਤੱਕ ਪਹੁੰਚ ਜੇ ਤੇ ਕੋਈ ਨਾ ਕੋਈ ਇਸ ਚੀਜ਼ ਤੇ ਕਾਰ।